ਵੈਦਰ ਵਧੀਆ ਸੀਗਾ, ਸੋ ਮਜ਼ਾ ਆਇਆ ਖੇਲ ਕੇ।
ਹਾਰ ਕੇ ਕਿ ਜਿੱਤ?
ਹਾਰ ਜਿੱਤ ਤਾਂ ਬਣੀ ਹੈ, ਕੋਈ ਚੱਕਰ ਨਹੀਂ ਜਿਹਦੇ ਵਿੱਚ, ਉਹ ਕੋਈ ਸੀਨ ਨਹੀਂ ਹੈਗਾ।
ਕਿਵੇਂ ਦਾ ਫੀਲ ਹੋ ਰਿਹਾ, ਲਾਈਕ ਲਾਸਟ ਓਵਰ ਤੱਕ ਕਿਵੇਂ ਦਾ ਸੀ ਮੈਚ? ਕਿਉਂਕਿ ਸਾਰਿਆਂ ਦੇ ਐਕਸਾਈਟਡ ਸੀ, ਓ ਤੇਰੀ ਓ।
ਲਾਸਟ ਓਵਰ ਤੱਕ ਗਿਆ ਮੈਚ। ਇੱਕ ਸਾਡਾ ਥੋੜਾ ਫਾਰਮੈਟ ਥੋੜਾ ਡਿਫਰੈਂਟ ਆ, ਕਿਉਂਕਿ ਇਹਦੇ ਵਿੱਚ 10 ਓਵਰ ਤੁਸੀਂ ਪਹਿਲਾਂ ਖੇਡਣੇ ਹੁੰਦੇ ਆ, ਫਿਰ 10 ਓਵਰ ਦੂਸਰੀ ਟੀਮ ਨੇ ਖੇਡਣੇ ਹੁੰਦੇ ਆ, ਫਿਰ 10 ਓਵਰ ਤੁਸੀਂ ਖੇਡਣੇ ਹੁੰਦੇ ਆ।
ਹਾਂ,
ਕ੍ਰਿਕਟ ਤਾਂ ਜਿਵੇਂ ਕਹਿ ਲਓ ਪਹਿਲਾ ਪਹਿਲਾ ਪਿਆਰ ਜਾਂ ਪਹਿਲੀ ਪਸੰਦ ਗੇਮਸ ਦੇ ਵਿੱਚ ਕ੍ਰਿਕਟ ਹੀ ਸੀਗੀ।
ਪਿਆਰ।
ਇੱਥੇ ਮੈਚ ਦੇਖਣ ਆਉਂਦੇ ਰਹੇ ਆ, IPL ਦੇ, ਇੰਡੀਆ ਦਾ ਮੈਚ ਦੇਖਣ ਆਉਂਦੇ ਰਹੇ ਆ।
ਲੋਹੜੀ ਆ ਰਹੀ ਹੈ, ਕੀ ਪਲੈਨਿੰਗਸ ਨੇ?
ਲੋਹੜੀ ਤੇ ਕੀ ਕਰਾਂਗੇ, ਆਪਣੇ ਦੋਸਤਾਂ ਮਿੱਤਰਾਂ ਨਾਲ ਬੈਠ ਜਾਂਗੇ, ਉਹਨਾਂ ਹੀ ਆ। ਹਾਂਜੀ।
ਓਕੇ, ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਫਿਲਮ ਦੇ ਇੱਕ ਅੱਜ ਹੀ ਪੋਸਟਰ ਪਾਇਆ ਫਿਲਮ ਦਾ, ਸੰਜੋਗ ਫਿਲਮ ਦਾ ਨਾਮ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ, ਤੁਸੀਂ ਦੇਖ ਰਹੇ ਹੋ Rozana Spokesman. ਜੱਸੀ ਸਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਚ ਕਿਵੇਂ ਦਾ ਰਿਹਾ, ਫਾਈਨਲ ਦੱਸੋ।
ਮੈਚ ਵਧੀਆ ਰਿਹਾ ਜੀ, ਗੁੱਡ ਸੀਗਾ ਮੈਚ ਅੱਜ, ਵੈਦਰ ਵਧੀਆ ਸੀਗਾ, ਸੋ ਮਜ਼ਾ ਆਇਆ ਖੇਲ ਕੇ।
ਹਾਰ ਕੇ ਕਿ ਜਿੱਤ?
ਹਾਰ ਜਿੱਤ ਤਾਂ ਬਣੀ ਹੈ, ਕੋਈ ਚੱਕਰ ਨਹੀਂ ਜਿਹਦੇ ਵਿੱਚ, ਉਹ ਕੋਈ ਸੀਨ ਨਹੀਂ ਹੈਗਾ।
ਕਿਵੇਂ ਦਾ ਫੀਲ ਹੋ ਰਿਹਾ, ਲਾਈਕ ਲਾਸਟ ਓਵਰ ਤੱਕ ਕਿਵੇਂ ਦਾ ਸੀ ਮੈਚ? ਕਿਉਂਕਿ ਸਾਰਿਆਂ ਦੇ ਐਕਸਾਈਟਡ ਸੀ, ਓ ਤੇਰੀ ਓ।
ਹਾਂ, ਗੁੱਡ ਸੀ, ਲਾਸਟ ਓਵਰ ਤੱਕ ਗਿਆ ਮੈਚ। ਇੱਕ ਸਾਡਾ ਥੋੜਾ ਫਾਰਮੈਟ ਥੋੜਾ ਡਿਫਰੈਂਟ ਆ, ਕਿਉਂਕਿ ਇਹਦੇ ਵਿੱਚ 10 ਓਵਰ ਤੁਸੀਂ ਪਹਿਲਾਂ ਖੇਡਣੇ ਹੁੰਦੇ ਆ, ਫਿਰ 10 ਓਵਰ ਦੂਸਰੀ ਟੀਮ ਨੇ ਖੇਡਣੇ ਹੁੰਦੇ ਆ, ਫਿਰ 10 ਓਵਰ ਤੁਸੀਂ ਖੇਡਣੇ ਹੁੰਦੇ ਆ।
ਹਾਂ, ਅੱਛਾ,
ਸੋ ਉਹਦੇ ਵਿੱਚ ਥੋੜਾ ਜਿਹਾ ਇਦਾਂ ਕਿ ਬਾਡੀ ਕੂਲ ਡਾਊਨ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਆ, ਥੋੜਾ ਔਖਾ ਕੰਮ ਆ ਉਹ, ਬਟ ਗੁੱਡ ਓਵਰਆਲ ਬਹੁਤ ਮਜ਼ਾ ਆਇਆ।
ਹਾਂ, ਔਖੇ ਕੰਮ ਨੂੰ ਸੌਖਾ ਕਰਨਾ ਆਉਂਦਾ ਹੈ ਆਰਟਿਸਟ ਨੂੰ, ਹੈ ਨਾ?
ਹਾਂਜੀ, ਬਟ ਚੱਕਰ ਕੀ ਹੈ ਕਿ ਗੇਮ ਅਸੀਂ ਤਾਂ ਮਜ਼ੇ ਲਈ ਖੇਡਦੇ ਹਾਂ, ਸਾਡਾ ਮੇਨ ਕੰਮ ਤਾਂ ਤੁਹਾਨੂੰ ਜਿਵੇਂ ਪਤਾ ਕਿ ਗਾਉਣਾ। ਹਾਂਜੀ, ਸੋ ਬਟ ਇਹਦੇ ਵਿੱਚ ਕੀ ਆ ਕਿ ਹੁਣ ਜਿਵੇਂ ਸਰਦੀਆਂ ਦੇ ਦਿਨ ਨੇ, ਧੁੱਪ ਨਿਕਲੀ ਹੁੰਦੀ ਆ, ਪਿੰਡ ਵੀ ਖੇਡਦੇ ਸੀਗੇ, ਫਿਰ ਹੁਣ ਜੇ ਖੇਡਣ ਨੂੰ ਮਿਲ ਜਾਂਦਾ, ਉਹ ਵੀ ਇੰਨੇ ਵਧੀਆ ਇੰਟਰਨੈਸ਼ਨਲ ਗਰਾਊਂਡਸ 'ਚ ਖੇਡਣ ਨੂੰ ਮਿਲ ਜਾਂਦਾ, ਮਜ਼ਾ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ। ਹੂੰ ਜੀ ਜੀ। ਅੱਛਾ ਸਰ, ਜਿਵੇਂ ਤੁਸੀਂ ਕਿਹਾ ਪਿੰਡ ਵੀ ਖੇਡਦੇ ਹੁੰਦੇ ਸੀਗੇ, ਲਾਈਕ ਉੱਥੋਂ ਬਹੁਤ ਚੀਜ਼ਾਂ ਬੰਦਾ ਸਿੱਖ ਕੇ ਹੈ ਨਾ ਆਉਂਦਾ ਹੌਲੀ ਹੌਲੀ ਹੌਲੀ।
ਹਾਂਜੀ
ਸੋਚਿਆ ਸੀ ਜਾਂ ਪਹਿਲੇ ਵੀ ਕ੍ਰਿਕਟ ਪਸੰਦ ਆ ਜਾਂ ਖੇਡਣਾ ਹੈ ਜਾਂ ਨਹੀਂ, ਸਡਨਲੀ ਇਹ ਚੀਜ਼ਾਂ ਆਈ ਗਈਆਂ ਤੇ ਅਡਾਪਟ ਕਰੇਗੀ ਜ਼ਿੰਦਗੀ 'ਚ?
ਵੀ ਜੀ, ਕ੍ਰਿਕਟ ਤਾਂ ਜਿਵੇਂ ਕਹਿ ਲਓ ਪਹਿਲਾ ਪਹਿਲਾ ਪਿਆਰ ਜਾਂ ਪਹਿਲੀ ਪਸੰਦ ਗੇਮਸ ਦੇ ਵਿੱਚ ਕ੍ਰਿਕਟ ਹੀ ਸੀਗੀ।
ਪਿਆਰ। ਹਾਂ
ਮੈਂ ਵਾਲੀਬਾਲ ਵੀ ਬਹੁਤ ਖੇਲੀ ਆ, ਬਟ ਕ੍ਰਿਕਟ ਇੱਦਾਂ ਸੀ, ਕ੍ਰਿਕਟ ਦਾ ਜਨੂੰਨ, ਇੱਥੇ ਮੈਚ ਦੇਖਣ ਆਉਂਦੇ ਰਹੇ ਹਾਂ, IPL ਦੇ, ਇੰਡੀਆ ਦਾ ਮੈਚ ਦੇਖਣ ਆਉਂਦੇ ਰਹੇ ਹਾਂ।
ਹਾਂ
ਸੋ ਅੱਜ ਉਹ ਗਰਾਊਂਡ 'ਚ ਜਿਵੇਂ ਤੁਹਾਨੂੰ ਦੱਸਿਆ ਖੇਡਣ ਨੂੰ ਮਿਲਦਾ ਤਾਂ ਮਜ਼ਾ ਆਉਂਦਾ ਇੱਦਾਂ। ਇੱਕ ਤਾਂ ਇਹ ਹੁੰਦਾ ਕਿ ਪਹਿਲੀਆਂ ਬਚਪਨ ਦੇ ਵਿੱਚ ਮੈਨੀਫੈਸਟ ਕੀਤਾ ਹੋਇਆ ਕਿ ਕਦੇ ਗਰਾਊਂਡ ਦੇ ਵਿੱਚ ਖੇਡਣ ਨੂੰ ਮਿਲ ਜਾਵੇ, ਲਾਈਟਸ 'ਚ ਖੇਡਣ ਨੂੰ ਮਿਲ ਜਾਵੇ, ਕਿਵੇਂ ਦੀ ਫੀਲ ਹੋਊਗੀ, ਜਦੋਂ ਲੋਕ ਦੇਖਦੇ ਉਹਨਾਂ ਨੂੰ ਕਿਵੇਂ ਦੀ ਫੀਲ ਹੋਊਗੀ।
ਹਾਂ ਹਾਂ ਹਾਂ, ਉਹ ਹੋ ਰਿਹਾ।
ਸੋ ਉਹ ਸਾਰੀ ਐਕਸਪੀਰੀਅੰਸ ਹੋ ਰਿਹਾ, ਹੁਣ ਮਜ਼ਾ ਆਉਂਦਾ।
ਰੋਂਡੀ ਪਿੱਟਦੇ ਹੁੰਦੇ ਸੀ ਛੋਟੇ ਹੁੰਦੇ?
<laughs> ਰੋਂਡੀ ਦਾ ਨਹੀਂ, ਬਟ ਜਿਹੜਾ ਸਾਡਾ ਫਾਰਮੈਟ ਇਹਦੇ ਵਿੱਚ ਬੈਟਸਮੈਨਾਂ ਦਾ ਬਹੁਤ ਵਧੀਆ ਚੀਜ਼ ਆ, ਜਿਹੜਾ ਕਹਿੰਦੇ ਸੀ ਕਿ ਵੀ ਇੱਕ ਵਾਰ ਆਊਟ ਹੋ ਕੇ ਦੁਬਾਰਾ ਫੇਰ ਵਾਰੀ ਲੈ ਲੈਣੀ, ਇਹ ਸਾਡੇ ਵਾਲੇ 'ਚ ਪੋਸੀਬਲ ਹੋ ਜਾਂਦਾ ਕਿਉਂਕਿ ਦੋ ਵਾਰ ਵਾਰੀ ਹੋ ਜਾਂਦੀ ਇੱਕ ਬੈਟਸਮੈਨ ਦੀ।
ਹਾਂ ਹਾਂ, ਉਹ ਤਾਂ ਫਿਰ ਉੱਦਾਂ ਖੇਡਦੇ ਹੋ ਨਾ, ਬਟ ਜਿਵੇਂ ਰੋਂਡੀ ਪਿੱਟਦੇ ਹੁੰਦੇ ਸੀ, ਨਹੀਂ ਨਹੀਂ ਆਊਟ ਨਹੀਂ ਹੈਗਾ, ਨਹੀਂ ਨਹੀਂ ਇੱਦਾਂ ਨਹੀਂ।
ਹਾਂਜੀ, ਨਹੀਂ ਇੱਥੇ ਉੱਥੇ ਅੰਪਾਇਰ ਨਹੀਂ ਖੜੇ ਹੁੰਦੇ ਸੀ ਨਾ, ਇੱਥੇ ਅੰਪਾਇਰ ਖੜੇ ਹੁੰਦੇ ਆ, ਇੱਥੇ ਪ੍ਰੋਫੈਸ਼ਨਲ ਅੰਪਾਇਰ ਖੜੇ ਹੁੰਦੇ, ਉਹਨਾਂ ਨੇ ਉਹਨਾਂ ਦਾ ਡਿਸੀਜਨ ਮੰਨਣਾ ਹੁੰਦਾ।
ਲੋਹੜੀ ਆ ਰਹੀ ਹੈ, ਕੀ ਪਲੈਨਿੰਗਸ ਨੇ?
ਲੋਹੜੀ ਦੀ ਪਲੈਨਿੰਗ ਤਾਂ ਇਹੀ ਹੈ ਜੀ ਕਿ ਬੈਠਾਂਗੇ, ਪਹਿਲਾਂ ਤਾਂ ਦੇਖਾਂਗੇ ਕੋਈ ਸ਼ੋਅ ਆ, ਅਗਰ ਮੈਨੂੰ ਹਜੇ ਪਤਾ ਨਹੀਂਗਾ,
ਕੋਈ ਸ਼ੋਅ ਆ, ਕੋਈ ਸ਼ੋਅ ਆਏ, jassigill ਕਹਿ ਰਹੇ ਨੇ।
ਹਜੇ ਮੈਨੂੰ ਪਤਾ ਨਹੀਂਗਾ ਕਿ ਹੈਗਾ, ਅਗਰ ਨਹੀਂ ਹੋਇਆ ਤਾਂ ਸਭ ਤੋਂ ਬੈਸਟ ਹੁੰਦਾ ਕਿ ਇਹੀ ਫੈਮਿਲੀ ਦੇ ਨਾਲ, ਫੈਮਿਲੀ ਮੇਰੀ ਕੈਨੇਡਾ, ਬਟ ਇਹ ਹੈ ਕਿ ਦੋਸਤ ਸਾਰੇ।
ਫੈਮਿਲੀ ਦੇ ਨਾਲ। ਹੂੰ ਤੁਹਾਡੀ ਡਾਟਰ ਬਹੁਤ ਪਿਆਰੀ ਹੈ, ਸੱਚੀ ਬਹੁਤ ਪਿਆਰੀ ਹੈ।
Thank you so much ਜੀ, thank you so much, touch wood, thank you so much.
Waheguru ਮਿਹਰ ਕਰਨ, ਨਜ਼ਰ ਨਾ ਲੱਗੇ, ਬਹੁਤ ਪਿਆਰੀ ਆ ਜੀ।
ਵਧੀਆ, ਉਹ ਗੋਡਸ ਬਲੈਸਿੰਗ ਆ ਮੇਰੇ ਲਈ, ਮਜ਼ਾ ਆਉਂਦਾ ਉਹਨਾਂ ਨਾਲ ਵੀ ਟਾਈਮ ਸਪੈਂਡ ਕਰਕੇ। ਬਟ ਹੁਣ ਲੋਹੜੀ ਤੇ ਕੀ ਕਰਾਂਗੇ, ਆਪਣੇ ਦੋਸਤਾਂ ਮਿੱਤਰਾਂ ਨਾਲ ਬੈਠ ਜਾਂਗੇ, ਉਹ ਨਹੀਂ ਹੈ।
ਓਕੇ, ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਹਾਂਜੀ, ਨਵਾਂ ਫਿਲਮ ਇੱਕ ਅੱਜ ਹੀ ਪੋਸਟਰ ਪਾਇਆ ਫਿਲਮ ਦਾ, ਸੰਜੋਗ ਫਿਲਮ ਦਾ ਨਾਮ ਆ, ਤੇ ਹੈਪੀ, ਮੈਂ, ਹੈਪੀ ਰਾਏਕੋਟੀ ਐਂਡ ਨੇਹਾ ਸ਼ਰਮਾ, ਤੇ ਉਹ ਸ਼ੂਟ ਹੋਣੀ ਆ ਥੋੜੇ ਦਿਨਾਂ ਨੂੰ। ਇੱਕ ਮਿਸਟਰ ਮਿਸਿਸ 420 ਸ਼ੂਟ ਹੋਈ ਪਈ ਆ, ਤੇ ਬਾਕੀ ਗਾਣੇ ਇਸ ਸਾਲ 2025 ਆਲ ਅਬਾਊਟ ਮਿਊਜ਼ਿਕ, ਮਿਊਜ਼ਿਕ ਨੂੰ ਦੇ ਰਹੇ ਹਾਂ।
ਹਾਂ, nice, something very special.
ਹਾਂਜੀ, ਗਾਣਿਆਂ ਨੂੰ ਦੇ ਰਹੇ ਹਾਂ। ਹਾਂਜੀ, ਇਸ 25।
So all the very best, sir. Thank you so much.
Thank you so much, thank you so much, thank you.
Thank you, thank you so much. Thank you, thank.